ਉਹਨਾਂ ਕਰਕੇ ਥੋੜ੍ਹੇ ਜਿਹੇ ਹੋਰ ਸਰਕਲ ਮੇਰੇ ਬਣ ਗਏ ਸੀ। ਨਿਆਣੇ ਜਿਹੇ ਹੁੰਦੇ ਜਿਹੜੇ ਨਿਆਣੇ ਜਿਹੇ, ਉਹ ਨਾ ਸਾਲੇ ਆਪਸ ਵਿੱਚ ਲੜ ਕੇ ਉਧਰ ਬਾਈ ਅਸੀਂ ਹੁਣ ਉਧਰ ਬੁਲਾਉਂਦੇ ਨਹੀਂ। ਮੈਂ ਦੋਨੇ ਪਾਸੇ ਸੁਣ ਲੈਂਦਾ ਸੀ, ਬਾਈ ਅਸੀਂ ਬੁਲਾਉਂਦੇ ਨਹੀਂ। ਯਾਰ ਮੈਂ ਕਿਹਾ ਤੁਸੀਂ ਕੀ ਗੱਲਾਂ ਕਰੀ ਜਾਂਦੇ, ਤੁਹਾਨੂੰ ਯਾਰੀ ਦੀ ਅਹਿਮੀਅਤ ਦਾ ਪਤਾ ਨਹੀਂ? ਯਾਰੀ ਕੀ ਚੀਜ਼ ਹੁੰਦੀ ਹੈ?
ਹੂੰ ਹੂੰ
ਯਾਰੀ ਉਹ ਹੁੰਦੀ ਹੈ ਕਿ ਅਸੀਂ ਗੁੱਸੇ ਆ, ਕੋਈ ਗੱਲ ਨਹੀਂ, ਅਸੀਂ ਆਖਰ ਨੂੰ ਬੋਲ ਪੈਣਾ, ਪਰ ਐਡਾ ਮੁੱਦਾ ਨਾ ਬਣਾ ਦਿਓ ਕਿ ਸਾਰੀ ਉਮਰ ਤੁਸੀਂ ਮੱਥੇ ਨਾ ਲੱਗੋ। ਕਿਵੇਂ ਕਿ ਤੂੰ ਜਾ ਕੇ ਉਹਦੇ ਨਾਲ ਵਰਤਣ ਲੱਗ ਗਿਆ ਸੀ ਜਿਹਨੇ ਮੇਰੇ ਨਾਲ ਆਹ ਕੀਤਾ।
ਸਹੀ ਗੱਲ ਹੈ। ਹੂੰ
ਸਾਰੀ ਉਮਰ ਵਾਸਤੇ ਨਾ ਜਾਓ, ਗੁੱਸੇ ਮਸਾਲੇ ਚੱਲਦੇ ਹੀ ਰਹਿਣੇ ਜ਼ਿੰਦਗੀ 'ਚ।
ਜੀ ਜੀ।
ਇਹ ਤਾਂ ਨਹੀਂ ਹੈਗਾ, ਗੁੱਸਾ ਵੀ ਉੱਥੇ ਹੀ ਹੁੰਦਾ ਜਿੱਥੇ ਪਿਆਰ ਹੁੰਦਾ, ਹਨਾ?
ਹੂੰ ਹੁੰਦਾ ਹੁੰਦਾ ਹੁੰਦਾ। ਹੂੰ ਹੂੰ
ਔਰ ਬੋਲ ਵੀ ਪੈਣਾ, ਆਖਰ ਨੂੰ ਬੋਲਣਾ ਹੀ ਪੈਣਾ, ਯਾਰ ਆ ਯਾਰ, ਹਨਾ? ਪਰ ਯਾਰ ਉਹੀ ਖਰਾ ਹੋਊਗਾ ਕਿ ਜੋ ਗੁੱਸੇ ਹੋ ਕੇ ਵੀ ਉਹਦੇ ਦੁਸ਼ਮਣ ਨੂੰ ਦੁਸ਼ਮਣ ਹੀ ਸਮਝੇ।
ਖਰੀ ਗੱਲ ਭਾਜੀ।
ਹਾਂ,
ਹਾਂ।
ਇਹ ਯਾਰ ਨਾਲ ਗੁੱਸੇ ਹੋ ਕੇ ਦੁਸ਼ਮਣ ਨੂੰ ਯਾਰ ਨਹੀਂ ਬਣਾਈਦਾ ਫਿਰ।
ਹੂੰ ਉਹ ਜ਼ਿਆਦਾ ਦੇਰ ਰਹਿੰਦੇ ਵੀ ਨਹੀਂ ਇਕੱਠੇ, ਉਹ ਤਾਂ ਦਿਖਾਵਾ ਹੁੰਦਾ।
ਰਹਿੰਦੇ ਵੀ ਨਹੀਂ।
ਉਹ ਮੂਹਰਲੇ ਨੂੰ ਵੀ ਪਤਾ
ਉਹ ਯਾਰ ਉਹ ਜਿਹਦੇ ਕੋਲੇ ਤੂੰ ਗਿਆ ਉਹਨੂੰ ਨਹੀਂ ਪਤਾ ਵੀ ਤੂੰ ਉਹਦਾ ਨਹੀਂ ਬਣਿਆ, ਮੇਰਾ ਸਾਲਾ ਕਿੱਥੋਂ ਹੋ ਜਾਏਗਾ।
ਆ ਦੇ ਸਹੀ ਗੱਲ ਆ,
ਇਹ ਗੱਲ ਹੈ, ਲੌਜੀਕ ਹੈ।
ਹਨਾ?
ਹਾਂ
ਜਿਹੜਾ ਉਹਦਾ ਨਹੀਂ ਬਣਿਆ, ਜਿਹੜਾ ਨਾਲ ਲਿਆ, ਉਹ ਕਿਸੇ ਦਾ ਕੀ ਬਣੂਗਾ ਫਿਰ?
ਕਿਸੇ ਦਾ ਕੀ ਬਣੂਗਾ?
ਉਹ ਬੰਦੇ ਨੂੰ ਸਮਝ ਜਾਣਾ ਚਾਹੀਦਾ।
ਹਾਂ, ਸਹੀ।
ਪਰ
ਬੰਦਾ ਜ਼ਿਆਦਾਤਰ ਆਪਣੇ ਪਿਓ ਤੋਂ ਸਿੱਖਦਾ ਹੁੰਦਾ ਵੀਰੇ।
ਜੀ।
ਮੇਰੇ ਡੈਡ ਨੇ ਯਾਰੀਆਂ ਨਿਭਾਈਆਂ।
ਵਾਹ,
ਮੇਰੇ ਡੈਡ ਦੀ ਸਕੀ ਭੈਣ ਨਹੀਂ ਸੀ, ਯਾਰਾਂ ਦੋਸਤਾਂ ਦੀਆਂ ਭੈਣਾਂ ਨੂੰ ਜਾ ਕੇ ਸੰਧਾਰਾ ਦਿੰਦਾ ਰਿਹਾ ਮੇਰਾ ਡੈਡ।
ਕੀ ਬਾਤ ਹੈ ਜੀ।
ਔਰ ਅੱਜ ਵੀ ਸਾਡੇ ਉੱਥੇ ਜੋਗੀ ਰਹਿੰਦੇ ਆ ਭਦੌੜ, ਤੇ ਮੇਰੇ ਡੈਡ ਨੇ ਉਹਨਾਂ ਦੀ ਕੁੜੀ ਨੂੰ ਭੈਣ ਬਣਾਇਆ ਸੀ, ਉਹਦੀ ਡੈਥ ਹੋ ਗਈ ਤੇ ਉਹ ਮਰਦੇ ਦਮ ਤੱਕ ਰੱਖੜੀ ਬੰਨ੍ਹਣ ਆਉਂਦੀ ਰਹੀ ਡੈਡੀ ਦੇ। ਔਰ ਮੇਰੇ ਡੈਡੀ ਨੇ ਕੀਤਾ ਬਹੁਤ ਆ, ਸਭ ਦਾ ਕੀਤਾ।
ਹੂੰ
ਯਾਰ ਚਾਹੇ 20 ਆਉਣ ਚਾਹੇ 100 ਆਉਣ, ਚਲੋ ਘਰੇ ਤੁਹਾਡੀ ਭਰਜਾਈ ਰੋਟੀ ਬਣਾਊਗੀ। ਔਰ ਮੇਰੀ ਮਾਂ ਵੀ ਧੰਨ ਦੀ, ਚਾਹੇ 2 ਵਜੇ ਆ ਜਾਏ ਮੇਰਾ ਬਾਪੂ, ਕਿੰਨੇ ਜਾਣੇ ਜੀ?
ਵਾਹ।
20 ਜਾਣੇ ਆ, ਬਣਾਓ ਰੋਟੀ, ਬਣ ਗਈ ਜੀ। ਉਹ ਖੂਨ 'ਚ ਹੀ ਹੁੰਦੀਆਂ ਗੱਲਾਂ,
ਜੀ ਜੀ ਜੀ।
ਖੂਨ ਦੇ ਨਾਲ ਹੀ ਹੁੰਦਾ। ਜਿਹਦਾ ਪਿਓ ਹੀ ਦੋਗਲਾ ਤੇ ਫਿਰ ਉਹ ਆਪ ਤਾਂ ਦੋਗਲਾ ਬਣਨ ਲੱਗਿਆ ਮਿੰਟ ਹੀ ਮਾਰੂਗਾ, ਹੈ ਨਾ ਸਾਹਿਲ? You know, ਇਹ ਸਮਝ ਜਾਂਦੇ ਵੀ ਮੈਂ ਕਿੱਥੇ ਬੋਲਦਾ।
ਹਾਂ, ਉਹ ਬਈ ਜਿਹੜਾ ਜਿਹਦੇ ਲਈ ਹੈ ਉਹ ਸੁਣ ਨਹੀਂ ਰਿਹਾ ਹੋਣਾ। ਮੈਨੂੰ ਪਤਾ ਨਹੀਂ, ਮੇਰੇ ਉੱਪਰੋਂ ਲੰਘੀ ਗੱਲ।
ਇਹ ਉਹ ਵੀ ਹੈ ਨਾ, ਨਸੀਹਤ ਵੀ ਹੈ ਨਾ,
ਹੂੰ
ਜੀ ਜੀ ਜੀ
ਤਜਰਬਾ ਕਰੇ ਚੋਂ ਹੀ ਨਿਕਲਦੀ ਹੈ ਗੱਲ, ਬੰਦਾ ਉਦਾਂ ਬੋਲ ਹੀ ਨਹੀਂ ਸਕਦਾ।
ਜੀ ਜੀ ਜੀ। ਵੈਸੇ ਬਾਈ 90 ਵਾਲੇ ਹੈ ਤਾਂ ਬਲੈਸਡ ਆ ਬਈ।
ਹੂੰ।